ਕੈਨੇਡਾ ਸਰਕਾਰ ਨੇ ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਅਸਾਈਲਮ ਮੰਗਣ ਵਾਲਿਆਂ ਨੂੰ ਇੱਥੋਂ ਦੇ ਹੋਟਲਸ ਦੇ ਵਿੱਚ ਰੱਖਣ ਦੇ ਲਈ ਇੱਕ ਦਸ਼ਮਲਵ ਇੱਕ ਅਰਬ ਡਾਲਰ ਖਰਚ ਕੀਤੇ, ਜਦਕਿ ਸੂਬਿਆਂ ਤੇ ਸ਼ਹਿਰਾਂ ਨੂੰ ਸ਼ਰਨਾਰਥੀਆਂ ਦੀ ਸੰਭਾਲ ਦੇ ਲਈ ਡੇਢ ਅਰਬ ਡਾਲਰ ਦੀ ਵਾਧੂ ਰਾਸ਼ੀ ਵੀ ਜਾਰੀ ਕੀਤੀ। ਇਹ ਜਾਣਕਾਰੀ ਦੀ ਗਲੋਬ ਐਂਡ ਮੇਲ ਦੀ ਇੱਕ ਰਿਪੋਰਟ ਦੇ ਵਿੱਚ ਸਾਹਮਣੇ ਆਈ ਹੈ। ਸਰਕਾਰ ਨੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ asylum seekers ਨੂੰ ਹੋਟਲ ਦੇ ਵਿੱਚ ਰੱਖਣਾ ਸ਼ੁਰੂ ਕੀਤਾ, ਜਦੋਂ ਸ਼ਰਨਾਰਥੀਆਂ ਦੀ ਗਿਣਤੀ ਵਧਣ ਦੇ ਨਾਲ ਸੂਬਾਈ ਸ਼ੈਲਟਰ ਸਿਸਟਮ ਤੇ ਬੋਝ ਪੈ ਰਿਹਾ ਸੀ। ਇਸ ਰਿਪੋਰਟ ਦੇ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਦੇ ਵਿੱਚ ਵੱਡੀ ਚਰਚਾ ਛਿੜ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡਾ ਦੇ ਵਿੱਚ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸਾਈਲਮ ਦੇ ਦਾਅਵੇ ਪੇਸ਼ ਕਰਨ ਵਾਲਿਆਂ ਦੀ ਗਿਣਤੀ ਪੰਜਾਹ ਹਜ਼ਾਰ ਤਿੰਨ ਸੌ ਪੈਂਹਠ ਸੀ, ਜੋ ਦੋ ਹਜ਼ਾਰ ਚੌਵੀ ਤੱਕ ਆਉਂਦੇ ਆਉਂਦੇ ਇੱਕ ਲੱਖ ਤਿਹੱਤਰ ਹਜ਼ਾਰ ਹੋ ਗਈ। ਜ਼ਿਆਦਾਤਰ ਅਸਾਈਲਮ ਮੰਗਣ ਵਾਲੇ ਓਨਟਾਰੀਓ ਅਤੇ ਕਿਊਬੈਕ, ਖਾਸ ਕਰਕੇ ਮੌਂਟਰੀਅਲ ਅਤੇ ਟੋਰਾਂਟੋ ਦੇ ਵਿੱਚ ਆਉਂਦੇ ਨੇ। ਫੈਡਰਲ ਸਰਕਾਰ ਨੇ ਸੂਬਿਆਂ ਤੇ ਸ਼ਹਿਰਾਂ ਦੇ ਸ਼ੈਲਟਰ ਸਿਸਟਮ ਤੇ ਦਬਾਅ ਘਟਾਉਣ ਦੇ ਲਈ ਹੋਟਲਾਂ ਦੇ ਨਾਲ ਵੱਡੀਆਂ-ਵੱਡੀਆਂ ਬੁਕਿੰਗਾਂ ਕੀਤੀਆਂ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਨੇ ਇੱਕ ਕਿਊਬੈਕ ਹੋਟਲ ਅਤੇ ਓਨਟਾਰੀਓ ਦੇ ਚਾਰ ਹੋਟਲਸ ਦੇ ਵਿੱਚ ਪੰਜ ਸੌ asylum seekers ਦੇ ਰਹਿਣ ਤੇ ਖਾਣੇ ਦਾ ਖਰਚ ਚੁੱਕਿਆ, ਜਿਸ ਦੀ ਪ੍ਰਤੀ ਵਿਅਕਤੀ ਪ੍ਰਤੀ ਦਿਨ ਦੀ ਲਾਗਤ ਇੱਕ ਸੌ ਬੱਤੀ ਡਾਲਰ ਹੈ, ਜੋ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਇੱਕ ਸੌ ਨੜਿਨਵੇਂ ਡਾਲਰ ਹੋ ਗਈ। ਫੈਡਰਲ ਸਰਕਾਰ ਨੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਅੰਟਰਿਮ ਹਾਊਸਿੰਗ ਅਸੈਸਮੈਂਟ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਦੇ ਰਾਹੀਂ ਸੂਬਿਆਂ ਅਤੇ ਸ਼ਹਿਰਾਂ ਨੂੰ asylum seekers ਦੀ ਸੰਭਾਲ ਦੇ ਲਈ ਡੇਢ ਅਰਬ ਡਾਲਰ ਵਰਗੀ ਵੱਡੀ ਰਕਮ ਦਿੱਤੀ। ਇਸ ਦੇ ਵਿੱਚ ਟੋਰਾਂਟੋ ਨੂੰ ਛਿਆਹਠ ਕਰੋੜ ਸਤਾਨਵੇਂ ਲੱਖ ਡਾਲਰ, ਕਿਊਬੈਕ ਨੂੰ ਚੁਰੰਜਾ ਕਰੋੜ ਸਤਾਈ ਲੱਖ ਡਾਲਰ, ਬ੍ਰਿਟਿਸ਼ ਕੋਲੰਬੀਆ ਨੂੰ ਇੱਕ ਕਰੋੜ ਚੁਤਾਲੀ ਲੱਖ ਡਾਲਰ ਅਤੇ ਓਟਾਵਾ ਨੂੰ ਦਸ ਕਰੋੜ ਸਤਵੰਜਾ ਲੱਖ ਡਾਲਰ ਜਾਰੀ ਕੀਤੇ ਗਏ। ਪੀਲ ਰੀਜਨ, ਜਿਸ ਦੇ ਵਿੱਚ ਕਿ ਬਰੈਂਪਟਨ ਤੇ ਮਿਸੀਸਾਗਾ ਆਉਂਦੇ ਨੇ, ਇਹਨਾਂ ਨੂੰ ਨੌਂ ਕਰੋੜ ਅਠੱਤਰ ਲੱਖ ਡਾਲਰ ਦਿੱਤੇ ਗਏ। ਜਿੱਥੇ ਕੈਨੇਡਾ ਦਾ ਸਭ ਤੋਂ ਵੱਡਾ ਅਸਾਈਲਮ ਸੀਕਰ ਸ਼ੈਲਟਰ ਛੇ ਸੌ ਅੱਸੀ ਲੋਕਾਂ ਦੀ ਸਮਰੱਥਾ ਦੇ ਨਾਲ ਇੱਥੇ ਖੋਲ੍ਹਿਆ ਗਿਆ। ਸਾਲ ਦੋ ਹਜ਼ਾਰ ਚੌਵੀ ਦੇ ਬਜਟ ਦੇ ਵਿੱਚ ਸਰਕਾਰ ਨੇ I H A P ਨੂੰ ਜਾਰੀ ਰੱਖਣ ਦੇ ਲਈ ਅਗਲੇ ਤਿੰਨ ਸਾਲਾਂ ਦੇ ਵਿੱਚ ਇੱਕ ਦਸ਼ਮਲਵ ਇੱਕ ਅਰਬ ਡਾਲਰ ਖਰਚ ਕਰਨ ਦੇ ਵੱਲ ਵੀ ਇਸ਼ਾਰਾ ਕੀਤਾ, ਜਿਸ ਦਾ ਫੋਕਸ ਸਸਤੀ ਰਿਹਾਇਸ਼ ਮੁਹੱਈਆ ਕਰਵਾਉਣਾ ਸੀ। ਕੈਨੇਡਾ ਸਰਕਾਰ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਅਸਾਈਲਮ ਮੰਗਣ ਵਾਲਿਆਂ ਨੂੰ ਰਹਿਣ ਦੇ ਲਈ ਹੋਟਲਸ ਦੀਆਂ ਲੰਬੀਆਂ-ਲੰਬੀਆਂ ਲੀਜ਼ ਤੇ ਖਰੀਦਿਆ। ਸਾਲ ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਨਿਆਗਰਾ ਫਾਲਸ ਦੇ ਹੋਟਲਸ ਦੇ ਵਿੱਚ ਪੰਜ ਹਜ਼ਾਰ asylum seekers ਨੂੰ ਰੱਖਣ ਦੇ ਲਈ ਇੱਕ ਸੌ ਪੰਦਰਾਂ ਮਿਲੀਅਨ ਡਾਲਰ ਖਰਚੇ ਗਏ, ਜਿਸ ਦੀ ਔਸਤ ਰਹਿਣ ਦੀ ਮਿਆਦ ਇੱਕ ਸੌ ਤੇਰਾਂ ਦਿਨ ਸੀ ਅਤੇ ਪ੍ਰਤੀ ਵਿਅਕਤੀ ਪ੍ਰਤੀ ਦਿਨ ਦੀ ਲਾਗਤ ਦੋ ਸੌ ਅੱਠ ਡਾਲਰ ਸੀ। ਸਰਕਾਰ ਹੁਣ ਹੋਟਲ ਖਰੀਦਣ ਦੀ ਸੰਭਾਵਨਾ ਤੇ ਵੀ ਵਿਚਾਰ ਕਰ ਰਹੀ ਹੈ, ਤਾਂ ਜੋ ਲੰਮੇ ਸਮੇਂ ਦੀਆਂ ਰਿਹਾਇਸ਼ੀ ਸਹੂਲਤਾਂ ਬਣਾਈਆਂ ਜਾ ਸਕਣ ਤੇ ਖਰਚੇ ਨੂੰ ਘਟਾਇਆ ਜਾ ਸਕੇ। Immigration Refugees and Citizenship Canada ਨੇ ਕਿਹਾ ਕਿ ਹੋਟਲ ਦੀ ਵਰਤੋਂ ਇੱਕ ਅਸਥਾਈ ਹੱਲ ਸੀ, ਜੋ ਲੰਮੇ ਸਮੇਂ ਲਈ ਟਿਕਾਊ ਜਾਂ ਫਿਰ ਕਿਫਾਇਤੀ ਨਹੀਂ ਹੈ। ਸਰਕਾਰ ਨੇ ਅਸਾਈਲਮ ਮੰਗਣ ਵਾਲਿਆਂ ਨੂੰ ਹੋਟਲ ਤੋਂ ਬਾਹਰ ਆਮ ਰਿਹਾਇਸ਼ ਦੇ ਵੱਲ ਤਬਦੀਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਜਿਸ ਦੇ ਨਾਲ ਜਨਵਰੀ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਤੇਰਾਂ ਹਜ਼ਾਰ ਅਸਾਈਲਮ ਮੰਗਣ ਵਾਲਿਆਂ ਨੂੰ ਹੋਟਲ ਤੋਂ ਬਾਹਰ ਕੱਢਿਆ ਗਿਆ।
ਇਸ ਰਿਪੋਰਟ ਦੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦਾ ਗੁੱਸਾ ਵੱਧ ਗਿਆ ਹੈ। social ਮੀਡੀਆ ਰਾਹੀਂ ਲੋਕ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਨੇ। ਕਈ ਲੋਕਾਂ ਦਾ ਮੰਨਣਾ ਹੈ ਕਿ ਇੱਕ ਦਸ਼ਮਲਵ ਇੱਕ ਅਰਬ ਡਾਲਰ ਦੀ ਇਹ ਰਾਸ਼ੀ ਕੈਨੇਡੀਅਨ ਨਾਗਰਿਕਾਂ, ਖਾਸ ਕਰਕੇ ਬੇਘਰ ਲੋਕਾਂ ਅਤੇ ਭੋਜਨ ਸੰਕਟ ਦਾ ਸਾਹਮਣਾ ਕਰ ਰਹੇ ਲੋਕਾਂ ਦੀ ਸਹਾਇਤਾ ਲਈ ਵਰਤੀ ਜਾ ਸਕਦੀ ਸੀ। ਕੁਝ ਨੇ ਇਸ ਨੂੰ ਸਰਕਾਰ ਦੀ ਭ੍ਰਿਸ਼ਟਾਚਾਰ ਅਤੇ ਗਲਤ ਨੀਤੀ ਦਾ ਨਤੀਜਾ ਦੱਸਿਆ। ਹੋਰਾਂ ਨੇ ਸਰਕਾਰ ਦੀਆਂ ਨੀਤੀਆਂ ਤੇ ਸਵਾਲ ਚੁੱਕੇ, ਜੋ ਅਸਾਈਲਮ ਸੀਕਰਸ ਨੂੰ ਖੁੱਲ੍ਹਾ ਸੱਦਾ ਦਿੰਦੀਆਂ ਨੇ। immigration ਮੰਤਰੀ ਮਾਰਕ ਮਿਲਰ ਨੇ ਮੰਨਿਆ ਕਿ asylum seekers ਦੀ ਗਿਣਤੀ ਨੂੰ ਸਥਿਰ ਕਰਨ ਦੀਆਂ ਕੋਸ਼ਿਸ਼ਾਂ ਸਫਲ ਨਹੀਂ ਹੋਈਆਂ। ਸਰਕਾਰ ਹੁਣ ਵਧੇਰੇ ਸਥਾਈ ਤੇ ਕਿਫਾਇਤੀ ਹੱਲ, ਜਿਵੇਂ ਕਿ ਹੋਟਲਜ਼ ਨੂੰ ਆਮ ਰਿਹਾਇਸ਼ਾਂ ਦੇ ਵਿੱਚ ਬਦਲਣ ਤੇ ਵਿਚਾਰ ਕਰ ਰਹੀ ਹੈ। ਪਰ ਸੂਬਿਆਂ ਦੀਆਂ ਮੰਗਾਂ ਤੇ ਜਨਤਕ ਵਿਰੋਧ ਦੇ ਮੱਦੇਨਜ਼ਰ ਇਸ ਮੁੱਦੇ ਤੇ ਫੈਡਰਲ ਤੇ ਸੂਬਾ ਸਰਕਾਰਾਂ ਵਿਚਕਾਰ ਤਣਾਅ ਵੱਧ ਸਕਦਾ ਹੈ। ਸੋ ਕੈਨੇਡਾ ਸਰਕਾਰ ਨੂੰ ਇਸ ਸੰਕਟ ਨੂੰ ਹੱਲ ਕਰਨ ਦੇ ਲਈ ਕੋਈ ਸਥਾਈ ਤੇ ਮਜ਼ਬੂਤ ਨੀਤੀ ਬਣਾਉਣ ਦੀ ਜ਼ਰੂਰਤ ਹੈ, ਤਾਂ ਜੋ ਕੈਨੇਡਾ ਦੇ ਲੋਕਾਂ ਦੇ ਹਿੱਤਾਂ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਸਮਝੌਤਾ ਨਾ ਕੀਤਾ ਜਾਵੇ।